ਮਸਲੇ ਨਿਬੇੜਨ ਦੇ ਲਈ ਮੈਂ ਨੰਗੇ ਪੈਰੀ ਵੀ ਜਾਣ ਨੂੰ ਤਿਆਰ, ਪੰਥ ਹੋਣਾ ਚਾਹੀਦਾ ਹੈ ਇਕੱਠਾ। ਐਮਪੀ ਅੰਮ੍ਰਿਤਪਾਲ ਦੀ ਲੋਕ ਸਭਾ ਵਾਲੀ ਮੈਂਬਰਸ਼ਿਪ ਤੋਂ ਖਤਰਾ ਟਲਿਆ, ਲੋਕ ਸਭਾ ਕਮੇਟੀ ਨੇ ਛੁੱਟੀ ਵਾਲੀ ਅਰਜ਼ੀ ਕੀਤੀ ਮਨਜ਼ੂਰ, ਪਰ ਪਾਰਲੀਮੈਂਟ ਦੇ ਸੈਸ਼ਨ ਦੇ ਵਿੱਚ ਨਹੀਂ ਹੋ ਸਕਣਗੇ ਸ਼ਾਮਿਲ। ਸੰਗਰੂਰ ਟਰੱਕ ਯੂਨੀਅਨ ਦੀ ਪ੍ਰਧਾਨਗੀ ਦੇ ਲਈ ਖੁਦਕੁਸ਼ੀ ਦੀ ਕੋਸ਼ਿਸ਼ ਕਰਨ ਵਾਲੇ ਮਨਜੀਤ ਸਿੰਘ ਕਾਕਾ ਨੂੰ ਮਿਲਿਆ ਸਮਰਥਨ। ਅਕਾਲੀ ਦਲ, ਬੀਜੇਪੀ ਤੇ ਕਾਂਗਰਸ ਨੇ ਮੰਗਿਆ ਇਨਸਾਫ, ਕਿਹਾ ਐਮਐਲਏ ਨਰਿੰਦਰ ਭਰਾਜ ਤੇ ਸਾਥੀਆਂ ਦੇ ਉੱਤੇ ਹੋਵੇ ਕਾਰਵਾਈ। ਭਰਾਜ ਨੇ ਇਲਜ਼ਾਮਾਂ ਨੂੰ ਮੁੜ ਦੱਸਿਆ ਬੇਬੁਨਿਆਦ। ਨਸ਼ੇ ਖਿਲਾਫ ਐਕਸ਼ਨ ਦੇ ਵਿੱਚ ਪੰਜਾਬ ਸਰਕਾਰ, ਪੰਜਾਬ ਪ੍ਰਧਾਨ ਅਮਨ ਅਰੋੜਾ ਬੋਲੇ, ਇੱਕ ਮਾਰਚ ਤੋਂ ਹੁਣ ਤੱਕ ਸੋਲਾਂ ਸੌ ਪੰਦਰਾਂ ਨਸ਼ਾ ਤਸਕਰ ਹੋਏ ਗ੍ਰਿਫਤਾਰ, ਸਤਾਈ ਘਰਾਂ ਦੇ ਉੱਤੇ ਚੱਲਿਆ ਪੀਲਾ ਪੰਜਾ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਜਦੋਂ ਜਥੇਦਾਰ, ਸਾਬਕਾ ਜਥੇਦਾਰ ਇਲਜ਼ਾਮ ਲਗਾਉਣ ਆਫਰ ਵਾਲੇ ਕਿ ਉਹਨਾਂ ਨੂੰ ਆਫਰ ਦਿੱਤੇ ਗਏ ਫੈਸਲੇ ਬਦਲਣ ਦੇ ਲਈ, ਫਿਰ ਫਰਕ ਤਾਂ ਪੈਂਦਾ ਹੈ। ਅੱਜ ਜ਼ਿਕਰ ਕਰਾਂਗੇ ਗੁਆਂਢੀ ਸੂਬੇ ਦੇ ਵਿੱਚ ਹੋਈਆਂ ਨਿਗਮ ਚੋਣਾਂ ਦਾ, ਜਿਸ ਦੇ ਵਿੱਚ ਬੀਜੇਪੀ ਨੂੰ ਕਿੰਨੀਆਂ, ਕਾਂਗਰਸ ਨੂੰ ਕਿੰਨੀਆਂ ਸੀਟਾਂ ਮਿਲੀਆਂ ਨੇ, ਉਹ ਅੱਜ ਦੱਸਾਂਗੇ। ਤੇ ਇਸ ਰਿਪੋਰਟ ਜਿਸ ਨੇ ਪੰਜਾਬ ਦੇ ਪਾਣੀ ਦੇ ਉੱਤੇ, ਪੰਜ ਆਬ ਦੇ ਪਾਣੀ ਦੇ ਉੱਤੇ ਸਵਾਲ ਖੜੇ ਕਰ ਦਿੱਤੇ ਨੇ, ਜ਼ਿਕਰ ਉਸ ਦਾ ਵੀ। ਤੇ ਦਿਖਾਵਾਂਗੇ ਤੁਹਾਨੂੰ ਇੱਕ ਕਾਲੀ ਥਾਰ ਜਿਸ ਦੇ ਵਿੱਚ ਬੈਠੇ ਸਵਾਰ ਦੀਆਂ ਬ੍ਰੇਕਾਂ ਫੇਲ ਹੋ ਗਈਆਂ। ਜੀ ਹਾਂ, ਥਾਰ ਦੀਆਂ ਬ੍ਰੇਕਾਂ ਠੀਕ ਸੀ, ਪਰ ਉਸ ਨੂੰ ਚਲਾਉਣ ਵਾਲੇ ਦੀਆਂ ਲੱਗ ਰਿਹਾ ਸੀ ਜਿਵੇਂ ਬ੍ਰੇਕ ਫੇਲ ਹੋ ਗਈਆਂ ਸਨ। ਇਸ ਖਬਰ ਦੇ ਉੱਤੇ ਤਸਵੀਰਾਂ ਦੇ ਨਾਲ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਦੱਸਾਂਗੇ ਖਬਰ ਕਿੱਥੋਂ ਦੀ ਹੈ ਤੇ ਕਦੋਂ ਦੀ ਹੈ। ਪਰ ਸ਼ੁਰੂਆਤ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਗੱਲ ਹੋਵੇਗੀ ਗਿਆਨੀ ਹਰਪ੍ਰੀਤ ਸਿੰਘ ਦੀ। ਗਿਆਨੀ ਹਰਪ੍ਰੀਤ ਸਿੰਘ ਤਖਤ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਨੇ। ਦੋ ਤਰੀਕ ਨੂੰ ਜੋ ਫਸੀਲ ਤੋਂ ਫੈਸਲਾ ਸੁਣਾਇਆ ਗਿਆ, ਉਸ ਦੇ ਉੱਤੇ ਉਹਨਾਂ ਨੇ ਬਿਆਨ ਦਿੱਤਾ ਹੈ। ਨਵੇਂ ਜਥੇਦਾਰ ਦੀ ਦਸਤਾਰਬੰਦੀ ਦੇ ਵਿਵਾਦ ਦੇ ਵਿਚਾਲੇ ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਵੱਡਾ ਦਾਅਵਾ ਕੀਤਾ ਹੈ ਅਤੇ ਕਿਹਾ ਕਿ ਉਹਨਾਂ ਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਾਉਣ ਦਾ ਆਫਰ ਮਿਲਿਆ ਸੀ ਅਤੇ ਇਹ ਆਫਰ ਦੋ ਦਸੰਬਰ ਦੇ ਹੁਕਮਨਾਮੇ ਨੂੰ ਬਦਲਣ ਦੀ ਐਵਜ਼ ਦੇ ਵਿੱਚ ਸੀ।
ਦੋ ਤਰੀਕ ਨੂੰ ਹੁਕਮਨਾਮਾ ਹੋਇਆ, ਤਿੰਨ, ਚਾਰ ਤੇ ਪੰਜ, ਤਿੰਨ ਦਿਨ ਤਾਂ ਤੁਸੀਂ ਮੈਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਲੱਗਣ ਦੀਆਂ ਤੁਸੀਂ ਮੈਨੂੰ ਆਫਰਾਂ ਕਰਦੇ ਰਹੇ ਹੋ ਵੀ ਆਹ ਖਤਮ ਕਰ ਦਿਓ ਇਹਨੂੰ, ਤੇ ਛੇ ਤਰੀਕ ਨੂੰ ਤੁਸੀਂ ਜਾ ਕੇ ਮੇਰੀ ਕਿਰਦਾਰ ਕੁਸ਼ੀ ਕਰ ਦਿੰਦੇ ਜਦੋਂ ਜਵਾਬ ਦੇਣਾ ਜਵਾਬ ਦੇ ਦਿੱਤਾ ਨਹੀਂ ਮੈਨੂੰ।
ਇਹੋ ਨਹੀਂ ਬਲਕਿ ਗਿਆਨੀ ਹਰਪ੍ਰੀਤ ਸਿੰਘ ਨੇ ਇਹ ਵੀ ਦਾਅਵਾ ਕੀਤਾ ਕਿ ਇੱਕ ਅਕਾਲੀ ਲੀਡਰ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਉਹ ਮੈਨੂੰ ਇੰਨਾ ਜ਼ਲੀਲ ਕਰਨਾ ਚਾਹੁੰਦੇ ਨੇ ਕਿ ਮੈਂ ਖੁਦਕੁਸ਼ੀ ਕਰ ਲਵਾਂਗਾ।
ਇੱਕ ਅਕਾਲੀ ਲੀਡਰ ਨੇ ਕਿਹਾ ਸੀ, ਸੁਨੇਹਾ ਦਿੱਤਾ ਸੀ ਕਿਸੇ ਹੋਰ ਅਕਾਲੀ ਲੀਡਰ ਨੇ, ਕੋਈ ਨਾਂ ਨਹੀਂ ਲੈਣਾ ਉਸਦਾ, ਜਿਹਨੇ ਮੈਨੂੰ ਸੁਨੇਹਾ ਦਿੱਤਾ ਸੀ। ਉਹਨੇ ਮੈਨੂੰ ਸੁਨੇਹਾ ਇਹ ਦਿੱਤਾ ਸੀ ਕਿ ਫਲਾਨਾ ਲੀਡਰ ਜਿਹੜਾ ਉਹ ਇਹ ਕਹਿੰਦਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਇੰਨਾ ਜਲੀਲ ਕਰਾਂਗੇ, ਜਥੇਦਾਰੀ ਛੱਡੋ ਤੇ ਖੁਦਕੁਸ਼ੀ ਕਰੂਗਾ, ਖੁਦਕੁਸ਼ੀ।
ਦੱਸ ਦਈਏ ਕਿ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਅਕਾਲੀ ਲੀਡਰਾਂ ਨੂੰ ਧਾਰਮਿਕ ਸਜ਼ਾ ਲਗਾਈ ਗਈ ਅਤੇ ਇਸ ਦਿਨ ਦੇ ਫੈਸਲੇ ਤੋਂ ਬਾਅਦ ਹੀ ਨਵਾਂ ਪੰਥਕ ਵਿਵਾਦ ਉੱਭਰ ਕੇ ਸਾਹਮਣੇ ਆਇਆ, ਜੋ ਹੁਣ ਵੀ ਜਾਰੀ ਹੈ।
ਹਾਲਾਂਕਿ ਸਵਾਲ ਜ਼ਰੂਰ ਹੈ ਕਿ ਆਫਰ ਕਿਸ ਨੇ ਦਿੱਤਾ, ਕਦੋਂ ਦਿੱਤਾ, ਕਿਉਂ ਦਿੱਤਾ ਔਰ ਆਫਰ ਦੇ ਵਿੱਚ ਜ਼ਿਕਰ ਕੀ ਸੀ। ਆਫਰ ਦੇ ਵਿੱਚ ਜਿਵੇਂ ਕਿ ਜ਼ਿਕਰ ਉਹਨਾਂ ਨੇ ਖੁਦ ਕੀਤਾ ਕਿ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਾ ਦੇਵਾਂਗੇ। ਖੈਰ, ਜਦੋਂ ਜਥੇਦਾਰ ਸਾਹਿਬ ਕਹਿਣ ਕਿ ਉਹਨਾਂ ਨੂੰ ਇੱਕ ਤਰੀਕੇ ਨਾਲ ਆਫਰ ਦਿੱਤਾ ਗਿਆ ਹੈ, ਆਫਰ ਨੂੰ ਤੁਸੀਂ ਰਿਸ਼ਵਤ ਵੀ ਕਹਿ ਸਕਦੇ ਹੋ ਕਿ ਬਰਾਈਬ ਦੇਣ ਦੀ ਕੋਸ਼ਿਸ਼ ਕੀਤੀ ਗਈ, ਫਿਰ ਫਰਕ ਤਾਂ ਪੈਂਦਾ। ਅੱਗੇ ਵਧਦੇ ਤੇ ਗੱਲ ਨਵੇਂ ਥਾਪੇ ਗਏ ਜਥੇਦਾਰ ਸਾਹਿਬ ਦੀ। ਦਸਤਾਰਬੰਦੀ ਕੰਟਰੋਵਰਸੀ ਦੇ ਉੱਤੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਆਪਣੇ ਵਿਰੋਧੀਆਂ ਨੂੰ ਜਵਾਬ ਦਿੱਤਾ ਅਤੇ ਕਿਹਾ ਕਿ ਉਹ ਅਕਾਲੀ ਦਲ ਦਾ ਨਹੀਂ ਬਲਕਿ ਪੰਥ ਦੇ ਨੁਮਾਇੰਦੇ ਨੇ। ਜਿਸ ਦਿਨ ਪੰਥ ਨੇ ਸਮਝਿਆ ਕਿ ਉਹਨਾਂ ਦੇ ਅੰਦਰ ਕਮੀਆਂ ਨੇ ਤਾਂ ਫਿਰ ਉਹ ਖੁਦ ਹੀ ਹੱਥ ਜੋੜ ਕੇ ਸੇਵਾ ਛੱਡ ਦੇਣਗੇ।
ਮੈਂ ਕੋਈ ਅਕਾਲੀ ਦਲ ਦਾ ਨੁਮਾਇੰਦਾ ਥੋੜ੍ਹਾ ਹੈਗਾ ਜੀ, ਮੈਂ ਪੰਥ ਦਾ ਨੁਮਾਇੰਦਾ। ਜਿੱਦਣ ਪੰਥ ਨੇ ਸਮਝਿਆ ਵੀ ਮੇਰੇ 'ਚ ਕਮੀਆਂ, ਮੈਨੂੰ ਸੇਵਾ ਨਹੀਂ ਕਰਨੀ ਚਾਹੀਦੀ, ਮੇਰੇ 'ਚ ਘਾਟਾਂ, ਹੱਥ ਜੋੜ ਕੇ ਸੇਵਾ ਛੱਡਾਂਗੇ ਤੇ ਜਿਹੜਾ ਸਾਥੋਂ ਬਾਅਦ ਆਏਗਾ ਸਿੰਘ ਸਾਹਿਬ ਕੋਈ ਵੀ, ਆਪ ਉਹਨੂੰ ਦਸਤਾਰ ਦੇ ਕੇ ਆਵਾਂਗੇ।
ਨਾਲ ਹੀ ਜਥੇਦਾਰ ਗੜਗੱਜ ਨੇ ਕਿਹਾ ਕਿ ਅਕਾਲ ਤਖਤ ਸਾਹਿਬ ਸਰਵਉੱਚ ਹੈ ਅਤੇ ਇਸ ਨੂੰ ਕੋਈ ਵੀ ਚੈਲੰਜ ਨਹੀਂ ਕਰ ਸਕਦਾ। ਪੰਥ ਦੀ ਏਕਤਾ ਦੇ ਲਈ ਉਹ ਵਿਰੋਧ ਕਰਨ ਵਾਲਿਆਂ ਦੇ ਕੋਲ ਨੰਗੇ ਪੈਰੀ ਜਾਣ ਨੂੰ ਵੀ ਤਿਆਰ ਨੇ।
ਜੇ ਇਹ ਕਹਿਣ ਭਈ ਇਹ ਸਾਡੇ ਕੋਲ ਆ ਜਾਣ ਤੇ ਮੈਂ ਨੰਗੇ ਪੈਰੀ ਵੀ ਇਹਨਾਂ ਦੇ ਕੋਲ ਜਾਣ ਨੂੰ ਤਿਆਰ ਆ। ਮਸਲਾ ਹੱਲ ਹੋਣਾ ਚਾਹੀਦਾ, ਪੰਥ ਦੀ ਏਕਤਾ, ਪੰਥ ਦੀ ਚੜ੍ਹਦੀ ਕਲਾ, ਇਹੋ ਹੀ ਸਾਡਾ ਸਾਰਿਆਂ ਦਾ ਯਤਨ ਹੋਣਾ ਚਾਹੀਦਾ।
ਹਾਲਾਂਕਿ ਨਵੇਂ ਜਥੇਦਾਰ ਨੇ ਸਾਬਕਾ ਜਥੇਦਾਰਾਂ ਦੇ ਵੱਲੋਂ ਲਗਾਏ ਮਰਿਆਦਾ ਦੀ ਉਲੰਘਣਾ ਦੇ ਇਲਜ਼ਾਮਾਂ ਤੇ ਕੋਈ ਜਵਾਬ ਨਹੀਂ ਦਿੱਤਾ, ਪਰ ਤਾਜਪੋਸ਼ੀ ਨੂੰ ਲੈ ਕੇ ਸ਼ੁਰੂ ਹੋਇਆ ਪੰਥਕ ਵਿਵਾਦ ਲਗਾਤਾਰ ਹੁਣ ਵੀ ਜਾਰੀ ਹੈ। ਪਰ ਜਥੇਦਾਰ ਸਾਹਿਬ ਦੀ ਇਹ ਸਟੇਟਮੈਂਟ ਕਈ ਮਾਇਨਿਆਂ ਦੇ ਵਿੱਚ ਅਹਿਮ ਹੋ ਜਾਂਦੀ ਹੈ। ਉਹ ਇਸ ਕਰਕੇ ਵੀ ਕਿਉਂਕਿ ਪੂਰੇ ਵਿਵਾਦ ਦੇ ਵਿਚਾਲੇ ਜਦੋਂ ਉਹਨਾਂ ਦੀ ਤਾਜਪੋਸ਼ੀ, ਉਹਨਾਂ ਦੀ ਨਿਯੁਕਤੀ, ਜਥੇਦਾਰਾਂ ਨੂੰ ਹਟਾਉਣ ਦੇ ਫੈਸਲੇ ਦੇ ਉੱਤੇ ਵਿਵਾਦ ਹੈ ਤੇ ਨਵੇਂ ਥਾਪੇ ਗਏ ਜਥੇਦਾਰ ਸਾਹਿਬ ਕਹਿਣ ਕਿ ਆਓ ਮਸਲੇ ਸੁਲਝਾਈਏ, ਫਿਰ ਫਰਕ ਤਾਂ ਪੈਂਦਾ। ਉਧਰ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਨੂੰ ਹਾਈ ਕੋਰਟ ਤੋਂ ਰਾਹਤ ਨਹੀਂ ਮਿਲੀ। ਹਾਲਾਂਕਿ ਉਹਨਾਂ ਦੀ ਮੈਂਬਰਸ਼ਿਪ ਦੇ ਉੱਤੇ ਕੈਂਸਲ ਹੋਣ ਵਾਲੀ ਤਲਵਾਰ ਜੋ ਲਟਕ ਰਹੀ ਸੀ ਉਹ ਜ਼ਰੂਰ ਹਟ ਗਈ ਅਤੇ ਜਿਸ ਦੇ ਕਾਰਨ ਹੁਣ ਉਹ ਸੰਸਦ ਦੇ ਬਜਟ ਸੈਸ਼ਨ ਦੇ ਵਿੱਚ ਸ਼ਾਮਿਲ ਨਹੀਂ ਹੋ ਸਕਣਗੇ। ਹਾਲਾਂਕਿ ਲੋਕ ਸਭਾ ਸਪੀਕਰ ਦੇ ਵੱਲੋਂ ਉਹਨਾਂ ਦੀ ਚੁਰੰਜਾ ਦਿਨਾਂ ਦੀ ਛੁੱਟੀ ਮਨਜ਼ੂਰ ਹੋਣ ਤੋਂ ਬਾਅਦ ਹਾਈ ਕੋਰਟ ਨੇ ਪਟੀਸ਼ਨ ਦਾ ਵੀ ਨਿਪਟਾਰਾ ਕਰ ਦਿੱਤਾ। ਛੁੱਟੀਆਂ ਵਾਲੀ ਅਰਜ਼ੀ ਸਵੀਕਾਰ ਹੋਣ ਮਗਰੋਂ ਉਹਨਾਂ ਦੀ ਮੈਂਬਰਸ਼ਿਪ ਨੂੰ ਕੋਈ ਖਤਰਾ ਨਹੀਂ ਅਤੇ ਸੰਸਦ ਹੀ ਬਰਕਰਾਰ ਰਹੇਗੀ।
पांच एमपीज ने एप्लीकेशन दी हुई थी इस तरह की एप्लीकेशन, किसी की चौवन दिन, किसी की अलग से अलग अलग दिन थे।
इस तरह की
तो कमेटी ने पांचों की सिफारिश की कि इन पांचों की छुट्टी स्वीकार कर ली जाए।
ਦਰਅਸਲ ਪਾਰਲੀਮੈਂਟ ਦੇ ਨਿਯਮ ਦੇ ਮੁਤਾਬਿਕ ਜੇ ਕੋਈ ਸੰਸਦ ਸੱਠ ਦਿਨਾਂ ਤੱਕ ਸੈਸ਼ਨ ਦੇ ਵਿੱਚੋਂ ਗੈਰ ਹਾਜ਼ਰ ਰਹਿੰਦਾ ਹੈ ਤਾਂ ਫਿਰ ਉਸ ਦੀ ਮੈਂਬਰਸ਼ਿਪ ਰੱਦ ਕੀਤੀ ਜਾ ਸਕਦੀ ਹੈ, ਜਿਸ ਤੋਂ ਬਚਣ ਦੇ ਲਈ ਅਜਿਹੇ ਸੰਸਦ ਨੂੰ ਲੋਕ ਸਭਾ ਸਪੀਕਰ ਤੋਂ ਆਪਣੀਆਂ ਛੁੱਟੀਆਂ ਮਨਜ਼ੂਰ ਕਰਵਾਉਣੀਆਂ ਪੈਂਦੀਆਂ ਨੇ। ਜ਼ਿਕਰ ਖਾਸ ਹੈ ਕਿ ਅੰਮ੍ਰਿਤਪਾਲ ਸਿੰਘ ਪਿਛਲੇ ਦੋ ਸਾਲ ਤੋਂ ਐਨਐਸਏ ਦੇ ਤਹਿਤ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ।
ਹੁਣ ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਖਬਰ ਹੈ ਭਵਾਨੀਗੜ੍ਹ ਤੋਂ। ਭਵਾਨੀਗੜ੍ਹ ਟਰੱਕ ਯੂਨੀਅਨ ਦੀ ਪ੍ਰਧਾਨਗੀ ਦੇ ਮਾਮਲੇ ਦੇ ਵਿੱਚ ਹੁਣ ਨਵਾਂ ਮੋੜ ਆਇਆ ਹੈ। ਅਕਾਲੀ ਦਲ, ਬੀਜੇਪੀ ਤੇ ਕਾਂਗਰਸ ਦੇ ਲੀਡਰਾਂ ਨੇ ਕਾਰਵਾਈ ਦੀ ਮੰਗ ਨੂੰ ਲੈ ਕੇ ਇੱਕ ਜੁਆਇੰਟ ਪ੍ਰੈਸ ਕਾਨਫਰੰਸ ਕੀਤੀ ਅਤੇ ਪ੍ਰੈਸ ਕਾਨਫਰੰਸ ਚੰਡੀਗੜ੍ਹ 'ਚ ਹੋਈ, ਜਿਸ ਦੇ ਵਿੱਚ ਅਕਾਲੀ ਦਲ ਤੋਂ ਵਿਨੈਜੀਤ ਸਿੰਘ ਗੋਲਡੀ, ਬੀਜੇਪੀ ਤੋਂ ਅਰਵਿੰਦ ਖੰਨਾ ਤੇ ਕਾਂਗਰਸ ਤੋਂ ਸੁਰਿੰਦਰ ਸਿਵੀਆ ਮੌਜੂਦ ਸਨ। ਇਸ ਦੌਰਾਨ ਸ਼ਿਕਾਇਤਕਰਤਾ ਟਰੱਕ ਆਪਰੇਟਰ ਮਨਜੀਤ ਸਿੰਘ ਕਾਕਾ ਨੇ ਇੱਕ ਵਾਰ ਮੁੜ ਤੋਂ ਵਿਧਾਇਕ ਭਰਾਜ ਤੇ ਪੈਸੇ ਲੈਣ ਦੇ ਇਲਜ਼ਾਮ ਲਗਾਏ ਤੇ ਖੁਲਾਸਾ ਕੀਤਾ ਕਿ ਪ੍ਰਧਾਨਗੀ ਦੇ ਲਈ ਪੈਸਿਆਂ ਦੀ ਗੱਲ ਢਿੱਲੋਂ ਹਵੇਲੀ ਦੇ ਵਿੱਚ ਹੋਈ ਸੀ।
ਉੱਥੇ ਢਿੱਲੋਂ ਹਵੇਲੀ, ਉੱਥੇ ਸਾਡੀਆਂ ਲੋਕੇਸ਼ਨਾਂ ਵੀ ਨੇ, ਸਾਰਾ ਕੁਝ ਆ। ਉਹ ਢਿੱਲੋਂ ਹਵੇਲੀ 'ਚ ਬੈਠ ਕੇ ਸਾਡੀ ਗੱਲ ਹੋਈ ਆ। ਉਹ ਕਹਿੰਦਾ ਜੀ ਇੰਨੇ ਪੈਸੇ ਚਾਹੀਦੇ ਨੇ, ਫਿਰ ਤੁਸੀਂ ਪ੍ਰਧਾਨ ਲੱਗੋਗੇ। ਦੋ ਹਜ਼ਾਰ ਸਤਾਰਾਂ ਦੇ ਇਲੈਕਸ਼ਨ ਲੜੀ ਜਦੋਂ, ਉਦੋਂ ਜ਼ੋਰ ਲਾਇਆ ਪੂਰਾ ਤੇ ਬੀਬਾ ਦੀ ਬਾਈ ਦੀ ਸਪੋਰਟ ਵੀ ਕਰੀ ਤੀ ਦਿਨੇਸ਼ ਬਾਂਸਲ ਜੀ ਦੀ, ਤੇ ਉਹ ਤੋਂ ਬਾਅਦ ਦੋ ਹਜ਼ਾਰ ਬਾਈ 'ਚ ਬੀਬਾ ਦੀ ਸਪੋਰਟ ਕਰੀ। ਆਹ ਦੇਖੋ, ਆਹ ਬਕਾਇਦਾ ਫੋਟੋਆਂ ਨੇ ਬੀਬਾ ਦੀਆਂ, ਜਿਹੜੀਆਂ ਸਾਡੀ ਗੱਡੀ 'ਚ ਬੈਠ ਕੇ ਮੇਰੇ ਨਾਲ, ਮੈਂ ਗੱਡੀ ਚਲਾਉਂਦਾ ਸੀ, ਇਹ ਸਨਰੂਫਾਂ 'ਚ ਖੜ ਕੇ ਜਾਂਦੀ ਸੀ।
ਹਾਲਾਂਕਿ ਭਰਾਜ ਨੇ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਬੇਬੁਨਿਆਦ ਦੱਸਿਆ।
ਅ, ਦੇਖੋ ਕੌਸ਼ਲ ਸਾਹਿਬ, ਮੈਂ ਜਿਹੜਾ ਅੱਠ ਮਾਰਚ ਨੂੰ ਲੀਗਲ ਨੋਟਿਸ ਵੀ ਜਾਰੀ ਕਰ ਚੁੱਕਿਆ ਸੀ ਔਰ ਅ, ਜਿਹੜਾ ਹੈਗਾ ਇਹ ਮੈਂ ਤੁਹਾਡੇ ਸਾਹਮਣੇ ਆ, ਜਦੋਂ ਐਸਐਸਪੀ ਸੰਗਰੂਰ ਨੂੰ ਆਪਣੀ ਜਿਹੜੀ ਸ਼ਿਕਾਇਤ ਦਰਜ ਕਰਵਾਈ ਹੈ।
ਮਾਮਲਾ ਪੁਲਿਸ ਦੇ ਕੋਲ ਹੈ ਤੇ ਸਿਆਸਤ ਵੀ ਖੂਬ ਹੋ ਰਹੀ ਹੈ। ਖੈਰ, ਮਾਮਲਾ ਇਹ ਪੂਰੀ ਪ੍ਰਧਾਨਗੀ ਦਾ ਹੈ, ਜੋ ਟਰੱਕ ਯੂਨੀਅਨ ਦੀ ਪ੍ਰਧਾਨਗੀ ਭਵਾਨੀਗੜ੍ਹ ਦੀ ਹੈ, ਪਰ ਜਦੋਂ ਪ੍ਰਧਾਨਗੀ ਦੇ ਮਸਲੇ ਦੇ ਉੱਤੇ ਤਿੰਨ ਪੋਲੀਟੀਕਲ ਪਾਰਟੀਆਂ ਜਿਹੜੀਆਂ ਧੁਰ ਵਿਰੋਧੀ ਇੱਕ ਦੂਜੇ ਦੀਆਂ ਗਿਣੀਆਂ ਜਾਂਦੀਆਂ ਨੇ, ਇਕੱਠੀਆਂ ਇੱਕ ਮੰਚ ਦੇ ਉੱਤੇ ਨਜ਼ਰ ਆਉਣ, ਫਿਰ ਫਰਕ ਤਾਂ ਪੈਂਦਾ। ਉਧਰ ਦਿੱਲੀ ਵਿਧਾਨ ਸਭਾ ਚੋਣਾਂ ਤੋਂ ਬਾਅਦ ਹੁਣ ਹਰਿਆਣਾ ਨਿਗਮ ਅਤੇ ਕੌਂਸਲ ਚੋਣਾਂ ਦੇ ਵਿੱਚ ਵੀ ਬੀਜੇਪੀ ਨੇ ਜਿੱਤ ਹਾਸਲ ਕੀਤੀ ਅਤੇ ਸੂਬੇ ਦੀਆਂ ਦਸ ਨਗਰ ਨਿਗਮ ਚੋਣਾਂ ਚੋਂ ਬੀਜੇਪੀ ਨੇ ਨੌਂ ਦੇ ਉੱਤੇ ਕਬਜ਼ਾ ਕਰ ਲਿਆ, ਜਦਕਿ ਗੁਰੂਗ੍ਰਾਮ ਦੇ ਮਾਨੇਸਰ ਦੀ ਮੇਅਰ ਸੀਟ ਤੇ ਆਜ਼ਾਦ ਉਮੀਦਵਾਰ ਨੇ ਜਿੱਤ ਹਾਸਲ ਕੀਤੀ। ਹਾਲਾਂਕਿ ਦਿੱਲੀ ਦੀ ਤਰ੍ਹਾਂ ਇਹਨਾਂ ਚੋਣਾਂ ਦੇ ਵਿੱਚ ਵੀ ਕਾਂਗਰਸ ਆਪਣਾ ਖਾਤਾ ਨਹੀਂ ਖੋਲ੍ਹ ਸਕੀ।
और इस चुनाव में भी जनता ने कांग्रेस पार्टी को नकारने का काम किया है। आज कांग्रेस पार्टी समाप्ति की ओर है और जो आने वाले समय में देखेंगे कांग्रेस मुक्त भारत बनेगा और ये देश विकसित राष्ट्र बनेगा।
ਸਾਬਕਾ ਸੀਐਮ ਭੁਪਿੰਦਰ ਸਿੰਘ ਹੁੱਡਾ ਦੇ ਗੜ੍ਹ ਰੋਹਤਕ ਅਤੇ ਸੈਲਜਾ ਦੇ ਸਿਰਸਾ ਦੇ ਵਿੱਚ ਵੀ ਕਾਂਗਰਸ ਨਹੀਂ ਜਿੱਤੀ, ਪਰ ਇਸ ਜਿੱਤ ਤੋਂ ਬਾਅਦ ਮੁੱਖ ਮੰਤਰੀ ਨਾਇਬ ਸੈਣੀ ਨੇ ਸਮਰਥਕਾਂ ਦੇ ਨਾਲ ਖੂਬ ਜਸ਼ਨ ਮਨਾਇਆ।
सभी स्थानों के ऊपर सभी स्थानों के ऊपर लोगों ने एक तरफा वोट वो भारतीय जनता पार्टी को दिया है।
ਕਾਬਲੇ ਗੌਰ ਹੈ ਕਿ ਹਰਿਆਣਾ ਨਿਗਮ ਤੇ ਕੌਂਸਲ ਚੋਣਾਂ ਦੇ ਲਈ ਦੋ ਮਾਰਚ ਨੂੰ VOTING ਹੋਈ ਸੀ।
ਔਰ ਇਸ ਜਿੱਤ ਤੋਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ, ਬੀਜੇਪੀ ਦੇ ਵੱਡੇ ਆਗੂ ਨੇ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਦੇ ਵੱਲੋਂ ਵੀ ਟਵੀਟ ਕੀਤਾ ਗਿਆ ਔਰ ਟਵੀਟ ਕਰਕੇ ਵਧਾਈ ਦਿੱਤੀ ਗਈ ਤੇ ਨਾਲ ਹੀ ਕਿਹਾ ਗਿਆ ਕਿ ਹਰਿਆਣਾ ਨੇ ਇੱਕ ਵਾਰ ਫਿਰ ਤੋਂ ਬੀਜੇਪੀ 'ਚ ਭਰੋਸਾ ਜਤਾਇਆ। ਹੁਣ ਅੱਗੇ ਵਧਦੇ ਹਾਂ ਤੇ ਗੱਲ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੀ। ਪੰਜਾਬ ਯੂਨੀਵਰਸਿਟੀ ਦੇ ਬਹੱਤਰਵੇਂ ਕਨਵੋਕੇਸ਼ਨ ਸਮਾਗਮ ਦੇ ਵਿੱਚ ਉਹ ਸ਼ਾਮਿਲ ਅਤੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਪ੍ਰੀਖਿਆ ਪਾਸ ਕਰਨ ਵਾਲੇ ਵਿਦਿਆਰਥੀਆਂ ਨੂੰ ਮੈਡਲ, ਅਵਾਰਡ ਅਤੇ ਡਿਗਰੀ ਦਿੱਤੀ ਗਈ। ਇਸ ਦੌਰਾਨ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਨਿਸ਼ਾਨੇਬਾਜ਼ ਮਨੂ ਭਾਕਰ ਨੂੰ ਵੀ ਸਨਮਾਨਿਤ ਕਰਦੇ ਹੋਏ ਕਿਹਾ ਕਿ ਮਨੂ ਭਾਕਰ ਨੇ ਦੇਸ਼ ਦਾ ਨਾਮ ਚਮਕਾਇਆ ਹੈ।
मनु भाकर को मैं और उनके साथियों को मैं इन मैं राष्ट्रपति भवन में बुलाई थी, उनको सराहना की थी। इस तरह के लड़कियां आने वाले पीढ़ियों को वो प्रेरित करते हैं। मुझे लगता है लड़कियां पढ़ाई में ही नहीं, खेल कूद और हर क्षेत्रों में आगे बढ़ेंगे आप सबको देख, इसीलिए आपको बहुत बहुत बधाई।
ਕਨਵੋਕੇਸ਼ਨ ਦੇ ਵਿੱਚ ਪੰਜਾਬ ਦੇ ਸੀਐਮ ਭਗਵੰਤ ਮਾਨ, ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ, ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਤੇ ਹਰਿਆਣਾ ਦੇ ਰਾਜਪਾਲ ਬੰਡਾਰੂ ਦੱਤਾਤਰੇ ਵੀ ਸ਼ਾਮਿਲ ਰਹੇ। ਇਸ ਤੋਂ ਪਹਿਲਾਂ ਰਾਸ਼ਟਰਪਤੀ ਨੇ ਮੰਗਲਵਾਰ ਨੂੰ ਮੋਹਾਲੀ ਦੇ ਵਿੱਚ ਪੰਜਾਬ ਦੀ ਖੂਬ ਸ਼ਲਾਘਾ ਕੀਤੀ ਸੀ।
क्योंकि मैं पंजाब में आई हूँ, पंजाब का संस्कृति, पंजाब का परंपरा को कभी भूलना नहीं चाहिए, इसलिए सब मिलकर बोलेंगे, ਬੋਲੇ ਸੋ ਨਿਹਾਲ।
ਕਾਬਲੇ ਗੌਰ ਹੈ ਕਿ ਰਾਸ਼ਟਰਪਤੀ ਦੀ ਯਾਤਰਾ ਨੂੰ ਦੇਖਦੇ ਹੋਏ ਸੁਰੱਖਿਆ ਨੂੰ ਲੈ ਕੇ ਚੰਡੀਗੜ੍ਹ ਪੁਲਿਸ ਪੂਰੀ ਤਰ੍ਹਾਂ ਅਲਰਟ ਰਹੀ। ਹੁਣ ਅੱਗੇ ਵਧਦੇ ਤੇ ਵਾਰੀ ਅੱਜ ਦੇ ਸਵਾਲ ਦੀ। ਅੱਜ ਦਾ ਸਵਾਲ ਪੰਜਾਬ ਯੂਨੀਵਰਸਿਟੀ ਦੇ ਨਾਲ ਹੀ ਜੁੜਿਆ ਹੋਇਆ ਹੈ। ਸਵਾਲ ਹੈ ਕਿ ਕਿਹੜਾ ਕੌਮਾਂਤਰੀ ਸੰਗਠਨ ਪੀਯੂ ਯਾਨੀ ਕਿ ਪੰਜਾਬ ਯੂਨੀਵਰਸਿਟੀ ਦੇ ਰਿਸਰਚ ਦੇ ਪ੍ਰੋਗਰਾਮ ਦੇ ਨਾਲ ਜੁੜਿਆ ਹੋਇਆ ਹੈ? ਚਾਰ ਆਪਸ਼ਨਸ ਤੁਹਾਡੇ ਸਾਹਮਣੇ ਨੇ, ਯੂਨੈਸਕੋ, ਡਬਲਯੂ ਐਚ ਓ, ਸੀਈਆਰਐਨ ਜਾਂ ਫਿਰ ਨਾਸਾ। ਇਹ ਸਵਾਲ ਇਸ ਕਰਕੇ ਕਿਉਂਕਿ ਪੀਯੂ ਦੇ ਕਨਵੋਕੇਸ਼ਨ ਦੇ ਵਿੱਚ ਪਹੁੰਚੇ ਸਨ ਦੇਸ਼ ਦੇ ਰਾਸ਼ਟਰਪਤੀ, ਇਸ ਕਰਕੇ ਇਸ ਮੁੱਦੇ ਨਾਲ ਜੁੜਿਆ ਹੋਇਆ ਸਵਾਲ। ਸਵਾਲ ਦਾ ਜਵਾਬ ਥੋੜੀ ਦੇਰ ਦੇ ਵਿੱਚ ਪੂਰੀ ਜਾਣਕਾਰੀ ਦੇ ਨਾਲ ਤੁਹਾਡੇ ਸਾਹਮਣੇ ਰੱਖਾਂਗੇ। ਹੁਣ ਅਗਲੀ ਖਬਰ ਦਾ ਰੁਖ ਕਰਦੇ ਹਾਂ। ਅਮਰੀਕਾ ਤੋਂ ਡਿਪੋਰਟ ਹੋਏ ਭਾਰਤੀਆਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟਸ ਨੇ ਸੰਸਦ ਦੇ ਬਾਹਰ ਪ੍ਰਦਰਸ਼ਨ ਕੀਤਾ। ਦੇਸ਼ ਦੇ ਅਪਮਾਨ ਦੇ ਉੱਤੇ ਮੋਦੀ ਖਾਮੋਸ਼ ਦੇ ਬੈਨਰ ਫੜ ਕੇ ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਆਮ ਆਦਮੀ ਪਾਰਟੀ ਦੇ ਐਮਪੀਜ਼ ਨੇ ਕਿਹਾ ਕਿ ਭਾਰਤੀਆਂ ਨੂੰ ਬੇੜੀਆਂ ਦੇ ਵਿੱਚ ਜਕੜ ਕੇ ਡਿਪੋਰਟ ਕੀਤਾ ਗਿਆ, ਪੰਜਾਬੀਆਂ ਦਾ ਅਪਮਾਨ ਹੋਇਆ, ਪਰ ਪੀਐਮ ਇਸ ਮਸਲੇ ਦੇ ਉੱਤੇ ਚੁੱਪੀ ਸਾਧੇ ਹੋਏ ਨੇ।
आप देखिए, पिछले दिनों अमृतसर में लोग भेजे गए और उसमें सिर्फ पंजाबी नहीं, हरियाणा के लोग, गुजरात के, जो प्रधानमंत्री जी का यहाँ से आते हैं, वहां के लोगों को भेजा गया और आज एक भी बात देश के प्रधानमंत्री मुंह से निकालने के लिए राजी नहीं है। वो आए दिन ही भारत का अपमान कर रहे हैं। ना हमारे विदेश मंत्री, ना प्रधानमंत्री कुछ कहने के लिए राजी नहीं है।
ਉਧਰ ਬੀਜੇਪੀ ਨੇ ਆਮ ਆਦਮੀ ਪਾਰਟੀ ਦੇ ਇਲਜ਼ਾਮਾਂ ਤੇ ਪਲਟਵਾਰ ਕੀਤਾ ਤੇ ਕਿਹਾ ਕਿ ਜੇਕਰ ਤਿੰਨ ਸਾਲ ਪਹਿਲਾਂ ਹੀ ਸਰਕਾਰ ਕਾਰਵਾਈ ਕਰਦੀ ਤਾਂ ਅਜਿਹੇ ਹਾਲਾਤ ਨਹੀਂ ਬਣਦੇ।
ਕਿ ਪੰਜਾਬ ਸਰਕਾਰ ਨੇ ਇੱਕ ਬੜਾ ਸਖਤ ਕਾਨੂੰਨ ਬਣਾਇਆ ਹੈਗਾ ਹੈ, Punjab Prevention of Human Trafficking Act ਦੋ ਹਜ਼ਾਰ ਅੱਠ। ਉਹਦੀ ਧਾਰਾਵਾਂ ਦੇ ਤਹਿਤ ਅਗਰ ਆਮ ਆਦਮੀ ਪਾਰਟੀ ਪੰਜਾਬ ਦੀ ਮੁੱਖ ਮੰਤਰੀ ਮਾਨ ਐਕਸ਼ਨ ਲੈਂਦੇ, ਅਲਰਟ ਰਹਿੰਦੇ, ਤਿੰਨ ਸਾਲ ਇਹ ਇਮੀਗ੍ਰੇਸ਼ਨ ਦੇ ਏਜੰਟਸ ਨੂੰ, ਕੰਪਨੀ ਨੂੰ, ਟਰੈਵਲ ਏਜੰਟਸ ਨੂੰ ਚੈੱਕ ਕਰਦੇ ਤੇ ਅੱਜ ਇਹ ਹਾਲਾਤ ਨਾ ਹੁੰਦੇ।
ਕਾਬਲੇ ਗੌਰ ਹੈ ਕਿ ਆਮ ਆਦਮੀ ਪਾਰਟੀ ਨੇ ਇਮੀਗ੍ਰੇਸ਼ਨ ਫਰਾਡ ਰੋਕਣ ਦੇ ਲਈ ਪਾਰਲੀਮੈਂਟ ਦੇ ਵਿੱਚ ਇੱਕ ਪ੍ਰਾਈਵੇਟ ਬਿੱਲ ਪੇਸ਼ ਕੀਤਾ ਹੈ। ਕਲਾਸ ਦੇ ਵਿਦਿਆਰਥੀ ਦੇ ਉੱਤੇ ਜਾਨਲੇਵਾ ਹਮਲਾ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਨਾਬਾਲਗ ਦੇ ਉੱਤੇ ਅੱਠ ਤੋਂ ਦਸ ਲੋਕਾਂ ਨੇ ਹਮਲਾ ਕੀਤਾ ਅਤੇ ਬੇਰਹਿਮੀ ਨਾਲ ਕੁੱਟਮਾਰ ਕਰਕੇ ਉਸ ਨੂੰ ਬੇਹੋਸ਼ੀ ਦੀ ਹਾਲਤ ਦੇ ਵਿੱਚ ਛੱਡ ਕੇ ਫਰਾਰ ਹੋ ਗਏ, ਜਿਸ ਨੂੰ ਗੰਭੀਰ ਹਾਲਤ 'ਚ ਹਸਪਤਾਲ 'ਚ ਭਰਤੀ ਕਰਵਾਉਣਾ ਪਿਆ।
ਉਹਨਾਂ ਪੰਜ ਨੌ ਬੰਦੇ ਅੱਠ ਲੈ ਕੇ ਤੇ ਫੁੱਲੇ ਚੱਕ ਦੇ ਕੋਲ ਜਾਂਦੇ ਨੂੰ ਇਹਨੂੰ ਰਸਤੇ ਦੇ ਵਿੱਚ ਮੋਟਰਸਾਈਕਲ ਤੇ ਘੇਰ ਕੇ ਤੇ ਜਾਨਲੇਵਾ ਹਮਲਾ ਕਰ ਦਿੱਤਾ। ਬਹੁਤ ਤੁਹਾਡੇ ਸਾਹਮਣੇ ਮੰਦੀ ਹਾਲਤ ਹੈ।
ਇਲਜ਼ਾਮ ਹੈ ਕਿ ਪਿੰਡ ਦੇ ਵਿੱਚ ਰਾਹ ਨੂੰ ਲੈ ਕੇ ਪੀੜਤ ਵਿਦਿਆਰਥਣ ਦੇ ਪਰਿਵਾਰ ਦਾ ਕੁਝ ਲੋਕਾਂ ਦੇ ਨਾਲ ਝਗੜਾ ਹੋਇਆ ਸੀ, ਜਿਸ ਦੀ ਰੰਜਿਸ਼ ਦੀ ਵਜ੍ਹਾ ਨਾਲ ਦੂਜੀ ਧਿਰ ਨੇ ਉਹਨਾਂ ਦੇ ਉੱਤੇ ਹਮਲਾ ਕੀਤਾ।
ਅੰਮ੍ਰਿਤਪਾਲ ਸਿੰਘ, ਦੂਜਾ ਨਿਸ਼ਾਨ ਸਿੰਘ, ਤੇ ਉਹ ਝਗੜੇ ਦੇ ਕਾਰਨ ਕਰਕੇ ਉਹ ਉਧਰੋਂ ਉਧਰੀ ਕ੍ਰਾਸ ਪਰਚੇ ਦੋ ਤਰ੍ਹਾਂ ਦੇ ਦੋ ਪਾਰਟੀਆਂ ਦੇ ਹੋਏ ਨੇ। ਉਹਦੇ ਵਿੱਚ ਕੁਝ ਬੰਦਿਆਂ ਦੀਆਂ ਜ਼ਮਾਨਤਾਂ ਹੋਈਆਂ, ਕੁਝ ਬੰਦਿਆਂ ਦੀਆਂ ਰਿਜੈਕਟ ਹੋਈਆਂ ਤੇ ਉਹਦੇ ਕੋਰਟ ਦੇ ਵਿੱਚ ਮੈਟਰ ਆ, ਚਾਰ ਮਹੀਨੇ ਝਗੜਾ ਹੋਏ ਨੂੰ ਹੋਇਆ।
ਉਧਰ ਪੁਲਿਸ ਮਾਮਲੇ ਦੀ ਜਾਂਚ ਤੋਂ ਬਾਅਦ ਕਾਰਵਾਈ ਦੀ ਗੱਲ ਕਹਿ ਰਹੀ ਹੈ।
ਉਹ ਮੁੰਡਾ ਦਾਖਲ ਆ, ਜੋ ਵੀ ਕਾਰਵਾਈ ਅਹ, ਜੋ ਵੀ ਹੋਊਗਾ ਉਹ ਅਮਲ ਕਾਰਵਾਈ ਅਮਲ ਚ ਲਿਆਂਦੀ ਜਾਊ।
ਹਾਲਾਂਕਿ ਹਮਲੇ ਦੀ ਅਸਲ ਵਜ੍ਹਾ ਕੀ ਹੈ, ਹਮਲਾਵਰ ਕੌਣ ਸਨ, ਇਹ ਜਾਂਚ ਜਾਰੀ ਹੈ। ਹੁਣ ਅੱਗੇ ਵਧਦੇ ਅਗਲੀ ਖਬਰ ਦਾ ਰੁਖ ਕਰਦੇ ਹਾਂ। ਤੇਲੰਗਾਨਾ ਦੇ ਵਿੱਚ ਹੋਏ ਟਨਲ ਹਾਦਸੇ 'ਚ ਪੰਜਾਬ ਦੇ ਤਰਨਤਾਰਨ ਦੇ ਗੁਰਪ੍ਰੀਤ ਸਿੰਘ ਦੀ ਮੌਤ ਹੋਈ। ਉਹਨਾਂ ਦੀ ਮ੍ਰਿਤਕ ਦੇਹ ਉਹਨਾਂ ਦੇ ਪਿੰਡ ਪਹੁੰਚੀ। ਗੁਰਪ੍ਰੀਤ ਸਿੰਘ ਦੀ ਅੰਤਿਮ ਯਾਤਰਾ ਦੇ ਵਿੱਚ ਪੂਰਾ ਪਿੰਡ ਸ਼ਾਮਿਲ ਹੋਇਆ ਅਤੇ ਸਾਰਿਆਂ ਨੇ ਨਮ ਅੱਖਾਂ ਦੇ ਨਾਲ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ। ਇਸ ਦੌਰਾਨ ਗੁਰਪ੍ਰੀਤ ਸਿੰਘ ਦੀ ਛੋਟੀ ਬੇਟੀ ਨੇ ਆਪਣੇ ਪਿਤਾ ਦੇ ਅੰਤਿਮ ਸੰਸਕਾਰ ਦੀਆਂ ਰਸਮਾਂ ਨਿਭਾਈਆਂ।
ਨੌਕਰੀ ਮੈਨੂੰ ਦਿੱਤੀ ਜਾਵੇ ਤਾਂ ਕਿ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕਾਂ। ਜਿਸ ਤਰ੍ਹਾਂ ਮੇਰੇ ਘਰ ਵਾਲੇ ਸੁਪਨੇ ਸੀ ਕਿ ਮੈਂ ਆਪਣੇ ਬੱਚੇ ਅਫਸਰ ਬਣਾਉਣੇ ਆ, ਬੇਟੇ ਦੋਵੇਂ, ਮੈਂ ਬੇਟੀਆਂ ਦੇ ਬੇਟਾ ਕਹਿੰਦੇ ਆ, ਮੈਂ ਉਹਨਾਂ ਦਾ ਨਾਂ ਰੋਸ਼ਨ ਕਰਾਂ ਤੇ ਉਹਨਾਂ ਦੇ ਸੁਪਨਿਆਂ ਨੂੰ ਸਾਕਾਰ ਕਰ ਸਕਾਂ।
ਟਨਲ ਹਾਦਸੇ ਦਾ ਸ਼ਿਕਾਰ ਹੋਏ ਗੁਰਪ੍ਰੀਤ ਦੇ ਪਰਿਵਾਰ ਨੂੰ ਪੰਜਾਬ ਸਰਕਾਰ ਨੇ ਦਸ ਲੱਖ ਰੁਪਏ ਤਾਂ ਉੱਥੇ ਤੇਲੰਗਾਨਾ ਸਰਕਾਰ ਨੇ ਪੱਚੀ ਲੱਖ ਰੁਪਏ ਦੀ ਆਰਥਿਕ ਮਦਦ ਦੇਣ ਦਾ ਐਲਾਨ ਕੀਤਾ ਹੈ।
ਤੇ ਤੇਲੰਗਾਨਾ ਸਰਕਾਰ ਵੱਲੋਂ ਆਪਾਂ ਧੰਨਵਾਦੀ ਉਹਨਾਂ ਦੀ, ਉਹਨਾਂ ਨੇ ਬਹੁਤ ਇਹਨਾਂ ਦੀ ਹੈਲਪ ਕੀਤੀ ਪਰਿਵਾਰ ਦੀ ਔਰ ਪੱਚੀ ਲੱਖ ਦੀ ਸਹਾਇਤਾ ਵੀ ਦਿੱਤੀ ਹੈ। ਔਰ ਪੰਜਾਬ ਸਰਕਾਰ ਵੱਲੋਂ ਸੀਐਮ ਸਾਹਿਬ ਨੇ ਸਪੈਸ਼ਲ ਇਹਨਾਂ ਨੂੰ ਅਹ, ਦਸ ਲੱਖ ਦੀ ਇਹਨਾਂ ਨੂੰ ਸਹਾਇਤਾ ਮੁਹੱਈਆ ਕਰਾਈ ਹੈ, ਜੋ ਡੀ ਸਾਹਿਬ ਨਾਲ ਕੱਲ੍ਹ ਤਾਲਮੇਲ ਕਰਕੇ ਇਹਨਾਂ ਦੇ ਅਕਾਊਂਟ ਦੇ ਵਿੱਚ ਮੈਂ ਪਹਿਲਾਂ ਟ੍ਰਾਂਸਫਰ ਕਰਾ ਦਿੱਤੀ।
ਜ਼ਿਕਰ ਖਾਸ ਹੈ ਕਿ ਬਾਈ ਫਰਵਰੀ ਨੂੰ ਤੇਲੰਗਾਨਾ ਦੇ ਵਿੱਚ ਹੋਏ ਟਨਲ ਹਾਦਸੇ 'ਚ ਫਸੇ ਅੱਠ ਮਜ਼ਦੂਰਾਂ ਦੇ ਵਿੱਚੋਂ ਇੱਕ ਗੁਰਪ੍ਰੀਤ ਸਿੰਘ ਵੀ ਸਨ, ਜਿਨ੍ਹਾਂ ਤੱਕ ਰੈਸਕਿਊ ਟੀਮ ਸੋਲਾਂ ਦਿਨ ਬਾਅਦ ਪਹੁੰਚੀ, ਪਰ ਉਸ ਸਮੇਂ ਤੱਕ ਉਹਨਾਂ ਦੀ ਮੌਤ ਹੋ ਚੁੱਕੀ ਸੀ।